ਪਰਵਾਸੀ ਦੇ ਵੱਲੋਂ ਹੀ ਪਰਵਾਸੀ ਦਾ ਕਤਲ ਕਰ ਦਿੱਤਾ ਗਿਆ ਹੈ ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਦੋਸ਼ੀ ਕਾਬੂ ਕਰ ਲਿਆ ਅਟਾਰੀ ਹਲਕੇ ਦੇ ਚੀਚਾ ਪਿੰਡ ਦਾ ਇਹ ਮਾਮਲਾ ਜਿੱਥੇ ਪ੍ਰਵਾਸੀਆਂ 'ਚ ਖੂਨੀ ਝੜਪ ਹੋਈ ਹੈ ਤੇ ਇਲਾਕੇ 'ਚ ਦਹਿਸ਼ਤ ਦਾ ਮਾਹੌਲ ਹੈ ਡੀਐਸਪੀ ਵਿਕਮਿੰਦਰ ਸਿੰਘ ਦਾਇਆ ਹੈ ਕਿ ਦੇਰ ਰਾਤ ਸੂਚਨਾ ਮਿਲਦੀ ਹੈ ਕਿ ਪਿੰਡ ਦੇ ਵਿੱਚ ਰਹਿੰਦਾ ਇੱਕ ਪ੍ਰਵਾਸੀ ਜਿਸ ਨੇ ਦੂਜੇ ਦਾ ਕਤਲ ਕਰ ਦਿੱਤਾ ਉਸ ਦੇ ਪਿਤਾ ਨੂੰ ਵੀ ਗੰਭੀਰ ਜ਼ਖਮੀ ਕੀਤਾ ਰਕਟਾਂ ਦੀ ਸ਼ੁਰੂਆਤ ਉਸ ਵੇਲੇ ਹੁੰਦੀ ਹੈ ਜਦੋਂ ਜ਼ਮੀਦਾਰ ਪਰਿਵਾਰ ਦੇ ਮੈਂਬਰ ਨੂੰ ਝੋਨੇ ਦੀ ਟਰਾਲੀ ਲੈ ਕੇ ਦਾਣਾ ਮੰਡੀ ਪਿੱਟ ਮਿਊਰਪੀ ਤਾਂ پولیس ਮੁਤਾਬਕ ਕਟਨਾ ਦੀ ਸ਼ੁਰੂਆਤ ਉਸ ਵੇਲੇ ਹੋਈ ਹੈ ਜਦੋਂ ਜ਼ਿੰਮੇਦਾਰ ਪਰਿਵਾਰ ਦੇ ਮੈਂਬਰ ਹਰਿੰਦਰ ਸਿੰਘ ਤੇ ਰਕੇਸ਼ ਕੁਮਾਰ ਨੂੰ ਛੋਣੇ ਦੀ ਟਰਾਲੀ ਲੈ ਕੇ ਦਾਣਾ ਮੰਡੀ ਆਣਾ ਪਿਆ ਇਸ ਦੇ ਦਰਮਿਆਨ ਦੱਸਦੀ ਹੈ ਕਿ ਰਕੇਸ਼ ਦੀ ਪਤਨੀ ਨੇ ਉਸ ਨੂੰ ਫੋਨ ਕਰਕੇ ਦੂਜੇ ਪ੍ਰਵਾਸੀ ਬਾਰੇ ਸ਼ਿਕਾਇਤ ਕੀਤੀ ਕਿ ਉਸ ਨੂੰ ਛੇੜਦਾ ਹੈ ਇਹ ਗੱਲ ਸੁਣਦਿਆਂ ਹੀ ਰਕੇਸ਼ ਕੁਮਾਰ ਗੁੱਸੇ 'ਚ ਟਰੈਕਟਰ ਲੈ ਕੇ ਵਾਪਸ ਪਿੰਡ ਆ ਗਿਆ ਤੇ ਰਾਜਕੁਮਾਰ ਤੇ ਕਈ ਦਿਨਾਂ ਵਾਰ ਕਰਕੇ ਉਸ ਦਾ ਕਤਲ ਕਰ ਦਿੱਤਾ ਉਸ ਤੋਂ ਬਾਅਦ ਰਕੇਸ਼ ਨੇ ਪੈਰੋ ਪ੍ਰਸਾਦ ਯਾਨੀ ਕਿ ਰਾਜਕੁਮਾਰ ਦੇ ਪਿਤਾ ਤੇ ਵੀ ਹਮਲਾ ਕੀਤਾ ਸੂਚਨਾ ਮਿਲਦੇ ਪੁਲਿਸ ਮੌਕੇ ਤੇ ਪਹੁੰਚੀ ਤੇ ਰਕੇਸ਼ ਨੂੰ ਗ੍ਰਿਫਤਾਰ ਕਰ ਲਿਆ ਗਿਆ ਉਧਰ ਪੁਲਿਸ ਨੇ ਕਿਹਾ ਕਿ ਇਸ ਮਾਮਲੇ 'ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਹਾਂ ਸਰ ਇਹ ਮਸਲਾ ਹੈ ਸਾਰਾ ਸਾਰੇ ਪ੍ਰਵਾਸੀ ਲੋਕਾਂ ਦਾ ਹਾਂਜੀ ਇੱਕ ਨਾ ਰਾਤੀ ਸਾਡੇ ਕੋਲ ਲੇਟ ਆਵਰ ਇੱਕ ਇਨਫਾਰਮੇਸ਼ਨ ਸੀ ਸਾਡੇ ਚੀਚਾ ਪਿੰਡ ਪਿੰਦਾ ਠਾਣੇ ਘੰਡੇ ਦੇ ਵਿੱਚ ਉਹਦੇ ਚ ਇੱਕ ਇਨਫਾਰਮੇਸ਼ਨ ਸੀ ਕਿ ਇੱਕ ਪ੍ਰਵਾਸੀ ਆ ਅ ਰਕੇਸ਼ ਕੁਮਾਰ ਦਾ ਨਾਮ ਆ ਉਹਦਾ ਜਿੰਮੇਦਾਰ ਪਰਿਵਾਰ ਆ ਉੱਥੋਂ ਦੇ ਨਾ ਹਰ ਜਿਹੜੇ ਆ ਬਹਿਗ ਹਰਿੰਦਰ ਸਿੰਘ son of ਅਤਾਰ ਸਿੰਘ ਇਹਨਾਂ ਨਾਲੇ ਇੱਕ ਪਿਓ ਪੁੱਤ ਪ੍ਰਵਾਸੀ ਤੇ ਇੱਕ ਵੱਖਰਾ ਪ੍ਰਵਾਸੀ ਆ ਜਿਹੜਾ ਪੈਰੋ ਪ੍ਰਸ਼ਾਦ ਤੇ ਉਹਨਾਂ ਦਾ ਬੇਟਾ ਤੇ ਇੱਕ ਰਕੇਸ਼ ਕੁਮਾਰ ਵੱਖਰਾ ਤੇ ਇਸ ਤਰ੍ਹਾਂ ਵੀ ਨਦੇ ਆਏ ਸੀਗੇ ਇਹ ਝੋਨੇ ਦੀ ਟਰਾਲੀ ਲੈ ਕੇ ਹਰਿੰਦਰ ਸਿੰਘ ਜਿਹੜਾ ਮਾਲਕ ਆ ਬਹਿਕਲਾ ਉਹ ਰਕੇਸ਼ ਕੁਮਾਰ ਨੂੰ ਲੈ ਕੇ ਨਾਲ ਝੋਨੇ ਦੀ ਮੰਡੀ ਚ ਆਇਆ ਸੀ ਟਰਾਲੀ ਲੈ ਕੇ ਪਰ ਉਦੋਂ ਤੋਂ ਬਾਅਦ ਉਹਦੀ ਪਤਨੀ ਨੇ ਫੋਨ ਕੀਤਾ ਕਿਸੇ ਦੂਸਰੇ ਪ੍ਰਵਾਸੀ ਬਾਰੇ ਤੇ ਇਮੀਡੀਏਟਲੀ ਵਾਪਸ ਗਿਆ ਇਹਨੇ ਜਾ ਕੇ ਕਈ ਦੇ ਕਈ ਕਈ ਦੇ ਦਸਤੇ ਦਾ ਵਾਰ ਜਿਹੜਾ ਵਾ ਉਹਦੇ ਤੇ ਜਿਹੜਾ ਸੀਗਾ ਆਪਣਾ ਰਾਜkumar ਰੋ ਪ੍ਰਸ਼ਾਦ ਦਾ ਬੇਟਾ ਉਹ ਉਥੇ ਸੀਗਾ ਉਹਦਾ ਜ਼ਿੰਮੇਵਾਰ ਦੇ ਘਰ ਉਥੇ ਇੰਨੇ ਉਹਦੇ ਸਿਰ ਚਵਾਰ ਕਰਕੇ ਤੇ ਉਹਨੂੰ ਜਿਹੜਾ ਮਾਰ ਦਿੱਤਾ ਲੇਕਿਨ ਇਮੀਡੀਏਟਲੀ ਸਾਨੂੰ ਜਦੋਂ ਇਨਫੋਰਮੇਸ਼ਨ ਆਈ ਅਸੀਂ ਆਪਣੀ ਪਾਰਟੀ ਨੂੰ ਰਸ਼ ਕੀਤਾ ਤੇ ਇਹ ਜ਼ਿੰਮੇਵਾਰ ਦੀ ਜਿਹੜੀ ਟ੍ਰੈਕਟਰ ਗੱਡੀ ਸੀ ਉਹ ਲੈ ਕੇ ਉਥੋਂ ਖਿਸਕ ਗਿਆ ਔਰ ਉਹਦੇ ਚ ਟ੍ਰੈਕਰ ਸੀਗਾ ਤੇ ਜਿਹਦੇ ਕਰਕੇ ਸਾਡੀ ਪੁਲਿਸ ਪਾਰਟੀ ਤੇ ਨਾਲ ਮਿਲਈ ਤੇ ਨਾਲ ਉਹਨੂੰ ਲੈ ਕੇ ਅਸੀਂ ਜਿਹੜੇ ਹਰਬਿੰਦਰ ਸਿੰਘ ਬੈਕ ਵਾਲੇ ਉਹਨਾਂ ਨੂੰ ਜਾ ਕੇ ਇਮੀਡੀਏਟਲੀ ਇਹ ਵੀ ਪ੍ਰਵਾਸੀ ਆ ਅਰਕੇਸ਼ ਕੁਮਾਰ ਜਿਹਨੇ ਉਹਨੂੰ ਮਾਰਿਆ ਵਾ ਆਪਣਾ ਟਰੋਪਰ ਪ੍ਰਸਾਦ ਉਸਤੇ ਜਿਹੜਾ ਰਾਜਕੁਮਾਰ ਨੂੰ ਇੰਜਰਡ ਹੈ ਜਿਹੜਾ ਦੂਸਰੇ ਪ੍ਰਵਾਸੀ ਦਾ ਫਾਦਰ ਇਹਨੂੰ ਅਸੀਂ ਰਾਉਂਡ ਅਪ ਕਰ ਲਿਆ ਅਰੈਸਟ ਕਰ ਲਿਆ ਕਿਸ ਚੀਜ਼ ਦੇ ਨਾਲ ਕਤਲ ਕੀਤਾ ਗਿਆ ਤੇ ਵਜ੍ਹਾ ਕੀ ਸੀ ਕਤਲ ਕਰਨ ਦੀ ਵਜ੍ਹਾ ਪੁਸ਼ਕੇਸ਼ ਜਿਹੇ ਇਹ ਸਾਹਮਣੇ ਆਇਆ ਤੇ ਉਹ ਜਿਹੜਾ ਸੀਗਾ ਮਰਨ ਵਾਲੇ ਦੇ ਉੱਤੇ ਉਹਦੀ ਪਤਨੀ ਨੇ ਇਲਜ਼ਾਮ ਲਾਇਆ ਵੀ ਤੂੰ ਚਲਾ ਗਿਆ ਟਰਾਲੀ ਲੈ ਕੇ ਤੇ ਇਹ ਮੈਨੂੰ ਛੇੜਦਾ ਤੂੰ ਇਮੀਡੀਏਟਲੀ ਉੱਥੋਂ ਟਰੈਕਟਰ ਭਜਾ ਕੇ ਵਾਪਸ ਆ ਗਿਆ ਆਪਣੇ ਪਿੰਡ ਚੀਚੇ ਆ ਕੇ ਤੇ ਨੇ ਕਈ ਦਾ ਵਾਰ ਕਰਕੇ ਉਹਨੂੰ ਮਾਰ ਦਿੱਤਾ ਤੇ ਉਹਦਾ ਜਿਹੜਾ ਲੜਕਾ ਸੀ ਪੈਰੋ ਪ੍ਰਸਾਦ ਉਹਨੂੰ ਜਿਹੜਾ ਵਾ ਮਾਰ ਕੇ ਤੇ ਜਿਹੜਾ ਰਾਜਕੁਮਾਰ ਆ ਉਹਦਾ ਬੇਟਾ ਉਹਨੂੰ ਵੀ ਕਈ ਮਾਰ ਕੇ ਇੰਜਰਡ ਕਰ ਦਿੱਤਾ ਤੇ ਕੀ ਬਰਾਮਦ ਕੀ ਕੀ ਹੋਇਆ ਲੋਕੋ ਮੌਕੇ ਤੋਂ ਅਸੀਂ ਕਈ ਜਿਹੜੀ ਹੈ ਮਾਰਨ ਵਾਲੀ ਨਾਲ ਇੱਕ ਰੌਡ ਸੀ ਉਹ ਵੀ ਬਰਾਮਦ ਕਰ ਲਈ ਆ ਤੇ ਇਹਦੇ ਖਰਾਫ ਅਸੀਂ 1298 ਨੰਬਰ ਮੁਕਦਮਾ ਅੰਡਰ ਸੈਕਸ਼ਨ 103 ਤੇ 109 ਬੀ ਐਨ ਐਸ ਥਾਣੇ ਕਰਨ ਦੇ ਵਿੱਚ ਦਰਜ ਕਰਕੇ ਤੇਨੂੰ ਗ੍ਰਿਫਤਾਰ ਕਰ ਲਿਆ ਪ੍ਰਵਾਸੀ ਵੱਲੋਂ ਪ੍ਰਵਾਸੀ ਨੂੰ ਹੀ ਮਾਰਿਆ ਗਿਆ ਹਾਂ ਪ੍ਰਵਾਸੀ ਵੱਲੋਂ ਪ੍ਰਵਾਸੀ ਨੂੰ ਹੀ ਮਾਰਿਆ ਗਿਆ ਹਾਂਜੀ ਤੇ ਉਹਦੀ ਕੀ ਵਿਸ਼ਦ ਸਥਾ ਜਿਹੜਾ ਜਲੰਦੀ ਉਹ ਆਊਟ ਆਫ ਡੇਂਜਰ ਆ ਅਜੇ ਫਿਲਹਾਲ ਲੇਕਿਨ ਉਹਨੇ ਬਿਆਨ ਨਹੀਂ ਜੇ ਦਿੱਤਾ ਇਹ ਕਿੱਥੋਂ ਦਾ ਨਾਮ ਦਾ ਸਰ ਇਹ ਚੀਚੇ ਪਿੰਡ ਦਾ ਠਾਣਾ ਕਰੰਡਾ